ਚੈੱਕ ਕਰ ਲਓ ਮਿੱਤਰੋ, ਇਹ ਲੇਵੇ ਦੀ ਕੁਆਲਿਟੀ ਤਾਂ ਤੁਸੀਂ ਬਾਹਲੇ ਸੋਹਣੇ ਲੇਵੇ ਵਾਲੀ ਆ, ਐਨ ਲੇਵੇ ਵਾਲਾ ਤਾਂ ਜਮਾ ਰਿਕਾਰਡ ਹੀ ਤੋੜੂਗੀ। ਅਡਰ ਕੁਆਲਿਟੀ ਤਾਂ ਸਿਰੇ। ਦੇਖੋ ਤੁਸੀਂ ਲਫਾਸ ਦੇਖੋ ਝੋਟੀ ਦਾ, ਐਨ ਬੰਬ ਲੇਵਾ ਲੈ ਕੇ ਸੂਗੀ ਮਿੱਤਰੋ। ਉਹ ਕੱਦ ਕਾਠ ਕੰਨੀਓ ਕੋਈ ਮਤਲਬ ਐ ਨਹੀਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਾਬਾ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਗਗਨ ਕੋਲੇ ਪਹੁੰਚੇ ਹੋਏ ਆਂਗੇ। ਬਾਈ ਗਗਨ ਕੋਲੇ ਨਾ ਮਿੱਤਰੋ ਅੱਜ ਆਪਾਂ ਤੁਹਾਨੂੰ ਇੱਕ ਟੌਪ ਦਾ ਨਗੀਨਾ ਦਿਖਾਵਾਂਗੇ। ਇਹ ਮੱਝ ਮਿੱਤਰੋ ਜਿਹੜੀ ਹੈਗੀ ਆ ਨਾ ਸੂਣ ਵਾਲੀ ਆ। ਜਿਹੜੇ ਬਾਈ ਕੋਲੇ ਦੂਜੇ ਪਸ਼ੂ ਆ ਗਏ ਨਾ, ਉਹ ਵੀ ਆਪਾਂ ਤੁਹਾਨੂੰ ਇੱਕ ਵਾਰ ਚੈੱਕ ਕਰਵਾ ਦਿੰਨੇ ਹੈਗੇ। ਬਾਈ ਦਾ ਬਹੁਤ ਸੋਹਣਾ ਕੰਮ ਆ ਮਿੱਤਰੋ। ਤੇ ਇਧਰਲੇ ਪਾਸੇ ਵਾਲੀਆਂ ਮਈਆਂ ਵੀ ਤੁਸੀਂ ਦੇਖ ਲਓ, ਤੇ ਇੱਕ ਗਾਂ ਆ ਗਈ ਬਾਈ ਕੋਲੇ। ਬਾਕੀ ਇਸ ਤੋਂ ਇਲਾਵਾ ਨਾ ਜੇ ਗੱਲ ਕਰ ਲਈਏ, ਪਸ਼ੂ ਬਾਈ ਕੋਲੇ ਹੋਰ ਵੀ ਹੈਗੇ ਨੇ ਤੇ ਉਹ ਦੂਜੇ ਪਾਸੇ ਖੜੇ ਨੇ, ਪਰ ਮੇਨ ਵੀਡੀਓ ਜਿਹੜੀ ਹੈਗੀ ਆ ਨਾ ਆਹ ਝੋਟੀ ਦੀ ਰਹੂਗੀ ਮਿੱਤਰੋ। ਤੇ ਯਾਰ ਨਾ ਲੇਵੇ ਤੋਂ ਜੇ ਗੱਲ ਕਰ ਲਈਏ, ਇਸ ਝੋਟੀ ਬਹੁਤ ਸਾਫ ਸੁਥਰੇ ਲੇਵੇ ਵਾਲੀ ਆ। ਆਪਾਂ ਹੁਣ ਇਸ ਲੇਵੇ ਨੂੰ ਜਿਹੜਾ ਥਣ ਲੱਗਿਆ ਨਾ, ਐ ਕਹਿ ਸਕਦੇ ਆ ਵੀ ਬਈ ਪੀੜ੍ਹੀ ਦੇ ਪਾਵਿਆਂ ਵਾਂਗੂ ਨਾ ਦੂਰ ਦੂਰ ਲੱਗਿਆ ਹੋਇਆ ਹੈਗਾ। ਮੈਂ ਖੜੀ ਝੋਟੀ ਇੱਕ ਵਾਰੀ ਤੁਹਾਨੂੰ ਚੈੱਕ ਕਰਵਾ ਦਾਂ ਤੇ ਇਹ ਇੱਧਰ ਹੋ ਜਾ ਕਰਾਂ। ਲੈ ਵੀ ਆਹ ਦੇਖ ਲਓ ਇੱਕ ਵਾਰੀ, ਇਹ ਆਹ ਲੇਵਾ ਚੈੱਕ ਕਰ ਲਓ ਇੱਕ ਵਾਰੀ ਤੁਸੀਂ। ਦੇਖੋ ਹੁਣ ਤੁਸੀਂ ਲੇਵੇ ਦੀ ਕੁਆਲਿਟੀ। ਬਾਕੀ ਮੈਂ ਤੁਹਾਨੂੰ ਜਾਣਕਾਰੀ ਬਾਈ ਗਗਨ ਤੋਂ ਲੈ ਕੇ ਦਿੰਨਾ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਰਾਮ।
ਹੋਰ ਕਿਵੇਂ ਬਾਈ?
ਵਧੀਆ ਬਾਈ, ਵਧੀਆ।
ਚੜ੍ਹਦੀ ਕਲਾ?
ਹਾਂ, ਚੜ੍ਹਦੀ ਕਲਾ।
ਅੱਛਾ ਬਾਈ ਗਗਨ, ਜੇ ਆਪਣੇ ਪਿੰਡ ਦੀ ਗੱਲ ਕਰ ਲਈਏ, ਪਹਿਲਾਂ ਪਿੰਡ ਦੱਸ ਤੇਰਾ।
ਪਿੱਥੋਂ ਆ ਬਾਈ।
ਆ ਪਿੰਡ ਆ ਗਿਆ ਪਿੱਥੋਂ।
ਹਾਂਜੀ।
ਤੇ ਜ਼ਿਲ੍ਹਾ ਪੈਂਦਾ ਇਹਨੂੰ ਬਠਿੰਡਾ।
ਹਾਂਜੀ ਹਾਂਜੀ।
ਰਾਮਪੁਰੇ ਦੇ ਜਮਾ ਨੇੜੇ ਰਹਿ ਗਿਆ।
ਹਾਂਜੀ ਹਾਂਜੀ, ਤਿੰਨ ਕਿਲੋਮੀਟਰ।
ਤਿੰਨ ਕਿਲੋਮੀਟਰ।
ਹਾਂਜੀ।
ਠੀਕ ਆ ਗੱਲ। ਤੇ ਗਗਨ ਮੈਨੂੰ ਐਂ ਦੱਸ, ਜਿਹੜੀ ਹੁਣ ਤੇਰੀ ਆਹ ਮੱਝ ਆ ਗਈ ਹਨਾ, ਵੀ ਇਹ ਹੈਗੀ ਆ ਸੂਣ ਵਾਲੀ, ਕਿੰਨੇ ਦਿਨ ਲੈ ਜਾਊਗੀ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹ ਚਾਰ ਪੰਜ ਦਿਨ ਲੈ ਜੂ ਬਾਈ।
ਚਾਰ ਪੰਜ ਦਿਨ ਲੈ ਜਾਊ।
ਹਾਂਜੀ।
ਠੀਕ ਆ। ਤੇ ਸੂਆ ਕਿੰਨਵਾਂ ਸੂੰਦੀ ਇਹ?
ਚੌਥਾ ਬਾਈ।
ਚੌਥਾ ਸੂਆ ਸੂੰਦੀ ਹੈ।
ਹਾਂਜੀ ਬਾਈ।
ਅੱਛਾ ਗਗਨ, ਜਿਵੇਂ ਪਿਛਲੇ ਆਪਾਂ ਸੂਇਆਂ ਦਾ ਦੁੱਧ ਦੀ ਮੈਂ ਗੱਲ ਕਰਾਂ ਵੀ ਤੁਸੀਂ ਜਿਹੜਾ ਘਰੇ ਸਹੀ ਸਹੀ ਦੁੱਧ ਚੋਇਆ ਹੋਇਆ, ਉਹ ਕਿੰਨਾ ਚੋਇਆ ਹੋਇਆ?
ਹਾਂਜੀ ਹਾਂਜੀ ਹਾਂਜੀ। ਅਠਾਰਾਂ ਕਿਲੋ ਚੋਇਆ ਬਾਈ ਆਪਾਂ।
ਅਠਾਰਾਂ ਕਿਲੋ।
ਹਾਂਜੀ ਹਾਂਜੀ।
ਤੇ ਜੇ ਹੁਣ ਕੋਈ ਇਹ ਬੰਦਾ ਤੇਰੇ ਨਾਲ ਸੌਦਾ ਕਰ ਲੇ ਵੀ ਭਾਈ ਸਾਨੂੰ ਅਠਾਰਾਂ ਕਿਲੋ ਦੁੱਧ ਤੋਲ ਕੇ ਦੇ ਦੇ, ਸਤਾਰਾਂ ਹੋ ਜੇ, ਅਠਾਰਾਂ ਹੋ ਜੇ, ਉੱਨੀ ਹੋ ਜੇ, ਹਨਾ, ਘੱਟ ਵੀ ਸਕਦਾ ਵੱਧ ਵੀ ਸਕਦਾ, ਤੇ ਫਿਰ ਓਨਾ ਦੁੱਧ ਤੂੰ ਤਿਆਰ ਕਰਕੇ ਦੇ ਦੇਗਾ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਬਾਈ, ਸਾਈ ਕਰ ਲੈਣ ਬਾਈ, ਚਵਾ ਦਾ।
ਸਾਈ ਕਰ ਲਿਓ ਤੇ ਅਗਲਾ ਤੂੰ ਚਵਾ ਦੇਂਗਾ।
ਹਾਂਜੀ ਹਾਂਜੀ ਬਾਈ।
ਵੈਰੀ ਗੁੱਡ।
ਪੰਦਰਾਂ ਕੁ ਦਿਨਾਂ ਚਵਾ ਦਾ।
ਪੰਦਰਾਂ ਘੱਟੋ ਘੱਟ ਲਈ ਜਾਂਦੀ ਹੈ ਯਾਰ ਤਕਰੀਬਨ ਤਕਰੀਬਨ ਗਗਨ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਦੁੱਧ ਤੇ ਆ ਜਾਂਦਾ ਪਸ਼ੂ, ਹਨਾ।
ਹਾਂਜੀ ਹਾਂਜੀ। ਹਾਂਜੀ ਬਾਈ, ਹਾਂਜੀ।
ਜਿਹੜੀ ਨੇ ਹੁਣ ਪੰਦਰਾਂ ਦਿਨਾਂ ਦੇ ਵਿੱਚ ਆਏ ਆ ਵੀ ਪੰਦਰਾਂ ਸੋਲਾਂ ਕਿਲੋ ਦੁੱਧ ਕਰੇ ਤੇ ਉਹ ਪੱਕਾ ਹੀ ਹੁੰਦਾ ਵੀ ਸਤਾਰਾਂ ਅਠਾਰਾਂ ਕਿਲੋ ਤਾਂ ਦੁੱਧ ਉਹਨੇ ਦੇਣਾ ਹੀ ਦੇਣਾ, ਕਿ ਨਹੀਂ?
ਹਾਂਜੀ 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 ਬਾਈ। ਹਾਂਜੀ ਬਾਈ।
ਤੇ ਇਸ ਲੋਟ ਮਤਲਬ ਜਿਵੇਂ ਹੁਣ ਆਪਾਂ ਗੱਲ ਕਰ ਲਈਏ ਵੀ ਪਿਛਲੇ ਸੂਏ ਦੀ ਤੂੰ ਮੈਨੂੰ ਇੱਕ ਵੀਡੀਓ ਦਿਖਾਈ ਆ ਯਾਰ, ਉਹ ਵੀਡੀਓ 'ਚ ਤਾਂ ਮਤਲਬ ਲੇਵਾ ਇਹਨੇ ਪੂਰਾ ਬੰਬ ਹੀ ਤਿਆਰ ਕਰੀ ਖੜੀ ਹੈ।
ਹਾਂਜੀ ਹਾਂਜੀ ਬਾਈ। ਇਹ ਤਾਂ ਬਹੁਤ ਤਿਆਰ ਹੋਣੀ ਆ ਬਾਈ ਹਨਾ।
ਹਜੇ ਹਜੇ ਤਾਂ ਇਹਨੇ ਮੈਨੂੰ ਐ ਲੱਗਦਾ ਸੇਰ ਚੋਂ ਪੂਣੀ ਕੱਤਣ ਵਾਲਾ ਕੰਮ ਆ।
ਹਾਂਜੀ ਹਾਂਜੀ ਬਾਈ।
ਮੈਨੂੰ ਵੀਡੀਓ ਦਿਖਾਈ, ਆਪਾਂ ਦਰਸ਼ਕਾਂ ਨਾਲ ਸਾਂਝੀ ਕਰੀਏ। ਲੋ ਵੀ ਮਿੱਤਰੋ, ਇਸ ਝੋਟੀ ਦੀ ਨਾ ਮੈਂ ਪਿਛਲੇ ਸਾਲ ਦੀ ਵੀਡੀਓ ਦਿਖਾਉਣ ਲੱਗਿਆ ਤੁਹਾਨੂੰ।
ਹਾਂਜੀ ਬਾਈ।
ਬਾਕੀ ਨਾ ਕੁਆਲਿਟੀ ਵਾਲਾ ਪੱਖ ਝੋਟੀ ਦੇ ਵਿੱਚ ਬਹੁਤ ਚੰਗਾ ਹੈਗਾ। ਆਹ ਦੇਖੋ ਤੁਸੀਂ ਹਨਾ, ਪੂਛ ਵੀ ਚੈੱਕ ਕਰ ਲਓ। ਇਹ ਹੁਣ ਮੈਂ ਤੁਹਾਨੂੰ ਇਸ ਝੋਟੀ ਦਾ ਜਿਹੜਾ ਹੈਗਾ ਨਾ ਪਿਛਲੇ ਸਾਲ ਦੀ ਵੀਡੀਓ ਤੇ ਚਲਾ ਦੇ ਕਰਾਂ।
ਇਹ ਆਹ ਦੇਖਿਓ ਕਰਾਂ, ਲੈ ਦੇਖੋ ਤੁਸੀਂ ਲਫਾਸ ਦੇਖੋ ਝੋਟੀ ਦਾ, ਐਨ ਬੰਬ ਲੇਵਾ ਲੈ ਕੇ ਸੂਗੀ ਮਿੱਤਰੋ, ਉਹ ਗੱਲਬਾਤ ਹੈ ਨਹੀਂ। ਹੁਣ ਥਣ ਵੀ ਦੇਖ ਲਓ ਤੁਸੀਂ, ਜਮੈਣ ਪੀੜੀ ਦੇ ਪਾਵਿਆਂ ਵਾਂਗੂ ਨਾ ਪੂਰੇ ਗੈਪ ਤੇ ਲੱਗਿਆ ਹੋਇਆ ਹੈਗਾ। ਯਾਰ ਇਹ ਤਾਂ ਇਸ ਹਿਸਾਬ ਨਾਲ ਤਾਂ ਬਹੁਤ ਤਿਆਰ ਹੁੰਦੀ ਹੈ, ਹਨਾ?
ਹਾਂਜੀ ਬਾਈ, ਹਾਂਜੀ। ਹਾਂਜੀ ਹਾਂਜੀ।
ਲੈ ਖੋਲ ਫਿਰ ਕਰਾਂ, ਆਪਾਂ ਤੋਰ ਕੇ ਦਿਖਾਈਏ। ਲੈ ਵੀ ਝੋਟੀ ਜਿਹੜੀ ਹੈਗੀ ਹੈ ਨਾ, ਪਿੱਛੇ ਪੁੱਛੇ ਤੋਂ ਜਿਹੜੀ ਹੈਗੀ ਆ ਪੂਰੀ ਵਜਨ ਵਾਲੀ ਆ। ਐ ਨਾ ਸਮਝੋ ਵੀ ਝੋਟੀ ਦਾ ਕੱਦ ਕਾਠ ਛੋਟਾ ਜਾਊ। ਆਹ ਦੇਖ ਲਓ ਕਰਾਂ, ਪੂਰੇ ਚੰਗੇ ਵਜਨ ਵਜੂਦ ਵਾਲੀ ਝੋਟੀ ਆ। ਕੱਦ ਕਾਠ ਕੰਨੀਓ ਕੋਈ ਮਤਲਬ ਐ ਨਹੀਂ ਹੈਗਾ ਵੀ ਛੋਟੇ ਜਿਹੇ ਕੱਦ ਕਾਠ ਦੀ ਹੋਊਗੀ। ਤੇ ਬਾਕੀ ਉੱਤੋਂ ਵੀ ਤੁਸੀਂ ਦੇਖ ਲਓ ਹਨਾ, ਥਾਂ ਸਾਡੇ ਕੋਲ ਥੋੜਾ ਜਿਹਾ ਘੱਟ ਆ। ਇਹ ਆਹ ਦੇਖੋ ਲੇਵੇ ਦੀ ਤਾਂ ਨਾ ਜਮਾ ਐਨ ਪੰਡ ਲੇਵੇ ਦੀ ਲੈ ਕੇ ਸੂਣਾ ਮਿੱਤਰੋ, ਬਾਹਲੇ ਸੋਹਣੇ ਲੇਵੇ ਵਾਲੀ ਆ। ਐਨ ਲੇਵੇ ਵਾਲਾ ਤਾਂ ਜਮਾ ਰਿਕਾਰਡ ਹੀ ਤੋੜੂਗੀ। ਅਡਰ ਕੁਆਲਿਟੀ ਤਾਂ ਸਿਰੇ ਜਮਾ ਓਕੇ ਆ। ਨਾੜਾਂ ਨੂੜਾਂ ਵੀ ਚੈੱਕ ਕਰ ਲਓ। ਇੱਕ ਗੇੜਾ ਹੋਰ ਕਢਾ ਦੇ ਕਰਾਂ, ਸ਼ੌਂਕੀ ਆ। ਥਣ ਵੀ ਤੁਸੀਂ ਦੇਖ ਲਓ, ਹਜੇ ਤਾਂ ਥਣਾਂ 'ਚ ਧਾਰਾਂ ਧੂਰਾਂ ਨਹੀਂ ਆਈਆਂ। ਇਹ ਲੈ ਚੱਲ ਲੈ ਚੱਲ, ਲੇਵਾ ਦਿਖਾ ਦਗੇ। ਲੈ ਵੀ ਲੇਵੇ ਦੇ ਨੰਬਰ ਹੁੰਦੇ ਸੌ ਚੋਂ ਸੌ ਨੰਬਰਾਂ ਵਾਲਾ ਲੇਵਾ ਲੱਗਿਆ ਹੋਇਆ ਮੈਂ ਇਹਦੇ। ਇਹ ਆਹ ਦੇਖ ਲਓ ਹੁਣ ਤੁਸੀਂ ਕੁਆਲਿਟੀ ਕੁਆਲਿਟੀ। ਬਾਕੀ ਲੈ ਮੋੜ ਲਾ ਕਰਾਂ।
ਸਾਰੇ।
ਲੈ ਵੀ ਹੁਣ ਚੈੱਕ ਕਰ ਲਓ ਮਿੱਤਰੋ, ਇਹ ਲੇਵੇ ਦੀ ਕੁਆਲਿਟੀ ਤਾਂ ਤੁਸੀਂ ਦੇਖ ਲਓ ਹੁਣ ਤੁਸੀਂ। ਬਾਕੀ ਘੱਟੋ ਘੱਟ ਇਹ ਜਿਹੜੀ ਅੱਜ ਆਪਾਂ ਤੁਹਾਨੂੰ ਮੱਝ ਦਿਖਾਈ ਹੈ ਨਾ, ਇਹ ਅਠਾਰਾਂ ਕਿਲੋ ਵਾਲੀ ਮੱਝ ਜਿਹੜੀ ਹੈਗੀ ਆ, ਤੁਸੀਂ ਚੈੱਕ ਕਰ ਲਓ। ਹਜੇ ਤਾਂ ਤੇਰੀ ਵਾਲੀ ਗੱਲ ਆ ਗਗਨ, ਦਿਨ ਲੈ ਜੂਗੀ ਹਜੇ ਤਾਂ ਚਾਰ ਲੈ ਜੇ, ਕਿ ਨਹੀਂ?
ਹਾਂ ਬਾਈ, ਚਾਰ ਪੰਜ ਦਿਨ ਲੈ ਜੂ। ਹਾਂਜੀ ਬਾਈ।
ਤੇ ਹੁਣ ਮੈਨੂੰ ਐਂ ਦੱਸ, ਇਹਦਾ ਰੇਟ ਜਿਹੜਾ ਕੀਤਾ ਆਪਾਂ?
ਫੋਨ ਤੇ ਕਰ ਲੈਂਦੇ।
ਫੋਨ ਤੇ। ਨੰਬਰ ਕਿਹੜਾ ਤੇਰੇ ਕੋਲੇ?
ਅਠਾਨਵੇਂ ਸੱਤ ਸਤਾਹਠ ਬਾਈ।
ਅਠਾਨਵੇਂ ਸੱਤ ਸੌ ਸਤਾਹਠ।
ਚੁਰੰਜਾ ਜ਼ੀਰੋ ਜ਼ੀਰੋ ਦੋ ਬਾਈ।
ਚੁਰੰਜਾ ਜ਼ੀਰੋ ਜ਼ੀਰੋ ਦੋ।
ਹਾਂਜੀ ਬਾਈ।
ਠੀਕ ਆ। ਲਓ ਵੀ ਮਿੱਤਰੋ, ਬਾਈ ਗਗਨ ਜਿਹੜਾ ਹੈਗਾ ਨਾ, ਉਹ ਤੁਸੀਂ ਦੇਖ ਲਓ, ਬਾਈ ਦਾ ਸੁਭਾਅ ਵੀ ਨੋਟ ਕਰ ਲਓ। ਬਾਕੀ ਬਾਈ ਦੀ ਮੱਝ ਲੈਣੀ ਆ ਆਪਾਂ, ਇੱਥੇ ਆ ਕੇ ਤਸੱਲੀ ਕਰ ਸਕਦੇ ਹੋ, ਤਸੱਲੀ ਕਰਕੇ ਜਿਹੜੀ ਲਿਜਾ ਸਕਦੇ ਹੋ। ਬਾਕੀ ਕਿਵੇਂ ਲੱਗੀ ਮੱਝ ਦੱਸਿਓ ਜਰੂਰ। ਧੰਨਵਾਦ ਸਾਰਿਆਂ ਦਾ।